Hello guys, good morning, welcome back to my YouTube channel. ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਅੱਜ ਆਪਾਂ ਆਇਆਂਗੇ ਚੰਡੀਗੜ੍ਹ ਏਅਰਪੋਰਟ ਤੇ, ਮੋਹਾਲੀ ਜਿਹੜਾ ਏਅਰਪੋਰਟ ਹੈਗਾ, ਚੱਲਾਂਗਾ ਵਾਪਸ। ਸਵੇਰ ਦੇ 6 ਵਜੇ ਨੇ ਗਾਇਸ। ਹੁਣ ਚੱਲ ਕੇ ਘਰੇ ਦੇਖਦੇ ਆਂਗੇ ਵੀ ਉਹਨਾਂ ਦਾ ਕੀ ਹਾਲ ਚਾਲ ਨੇ, ਪੁੱਛਦੇ ਆਂਗੇ ਨਾਲ ਤਾਂ ਹਨਾ। ਹਾਂ ਬੋਲ, ਕੀ ਕਹਿੰਦੀ ਸੀਗੀ?
ਆ ਗਏ। ਅੰਦਰ ਗੋਹਾ ਲਿਆਏ ਗੱਡੀ ਨਾਲ।
ਆ ਦੇਖ, ਆਉਂਦੇ ਆਉਂਦੇ ਸਵੇਰੇ ਸਵੇਰੇ ਦੀ ਝਾੜ ਪਾਤੀ ਮੇਰੇ, ਕਹਿੰਦੀ ਗੱਡੀ ਨਾਲ ਗੋਹਾ ਲੈ ਆਏ ਅੰਦਰ ਟਾਇਰਾਂ ਨਾਲ।
ਸਵੇਰੇ ਸਵੇਰੇ ਗਾਲਾਂ ਲੈ ਆਏ ਫਿਰ। ਉਹ ਤਾਂ ਹੁਣ ਗੋਹਾ ਸਾਫ਼ ਕਰੀ ਜਾਓ ਇੱਥੇ ਬੈਠੇ ਹੁਣ। ਹਾਂ, ਤੜਕੇ ਤੜਕੇ ਗੋਹਾ ਨਾਲ ਮੱਥਾ ਲਾ।
ਦੇਖ ਲਓ ਅੱਜ ਸਵੇਰੇ ਸਵੇਰੇ ਆਉਂਦੇ ਆਉਂਦੇ ਜੀ ਝਾੜ ਪਾਤੀ। ਹਾਂ ਵੀ ਕੀ ਹਾਲ ਨੇ ਵੀ ਤੇਰੇ? ਪਿਆ ਤਾਂ ਹੈ ਜਿਵੇਂ ਬਿਮਾਰ ਹੋਣਾ ਕਰ ਰਜਾਈ ਦੱਬੀ।
ਨਾ, ਠੰਡ ਲੱਗਦੀ ਹੈ। ਕਹਿੰਦਾ ਮੈਂ ਅੱਜ ਮੈਂ ਆਰਾਮ ਤੇ ਰਜ਼ਾਈ 'ਚ ਬੈਠੂੰਗਾ।
ਹੁਣ ਪੇਪਰ ਹੋ ਗਏ, ਹੁਣ ਕਾਸੇ ਦਾ ਫਿਕਰ ਨਹੀਂ, ਚੱਲਦੇ ਨੇ ਕਾਰਟੂਨ।
ਹਾਂ, ਮੇਰਾ ਲੰਬੀ ਦਾ ਪੇਪਰ ਹੈ।
ਚਲੋ ਠੀਕ ਆ ਗਾਇਸ, ਮੈਂ ਵੀ ਹੁਣ ਚੇਂਜ ਕਰਦਾਗਾ। ਆ ਗਿਆ ਹੁਣ ਬਾਹਰੋਂ, 2 ਦਿਨਾਂ ਬਾਅਦ ਆਇਆ, ਆਏ ਦੇ ਆਉਣ ਸਾਰ ਕੱਲ ਗਿਆ ਸੀ, ਮਤਲਬ ਕਿ ਆਉਂਦੇ ਦੀ ਗਾਲਾਂ ਪਾਈ ਗਈਆਂ, ਆਉਂਦੇ ਝਾੜ ਫੂਕ ਪਾਤੀ।
2 ਦਿਨਾਂ ਬਾਅਦ ਆਇਆ ਇਹ, 2 ਦਿਨ ਕੱਲ ਤੜਕੇ ਗਿਆ ਸੀ, ਅੱਜ ਜਾਂਦਾ ਤੜਕੇ ਆਇਆ। ਗਾਲਾਂ ਨਹੀਂ ਪਈਆਂ ਹੈਗੇ, ਗਾਲਾਂ ਖਾਣ ਵਾਲੇ ਕੰਮ ਕਰਦੇ ਹੋ ਤਾਂ।
ਲੈ ਦੱਸ, ਹੁਣ ਮੈਂ ਨੀਚੋਂ ਗੋਹਾ ਦੇਖ ਕੇ ਲਾ ਕੇ ਲਿਆਇਆ ਸੀ ਉਹਨੂੰ ਵੀ ਇੱਥੇ ਗੋਹਾ ਇਹਦੇ ਉੱਪਰ ਦੀ ਟਾਇਰ ਚੜ ਕੇ ਲਿਆਉਣਾ ਮੈਂ।
ਨਹੀਂ, ਜਾਂ ਤੈਨੂੰ ਪਤਾ ਵੀ ਇੱਥੇ ਗੰਦ ਹੈਗਾ ਤੂੰ
ਚੱਲ ਭੱਜ ਤੂੰ, ਚੱਲ ਚੱਲ। ਰੋਬ ਮੈਨੂੰ ਮਾਰਨਾ ਚਾਹੀਦਾ, ਰੋਬ ਆਪ ਮਾਰਦੀ ਹੈ
ਮੈਂ ਬਣਾਉਣਾ ਵੀ ਐਵੇਂ ਰੋਟੀ ਵੀ
ਪੁਲਿਸ ਵਾਲਾ, ਰੋਬ ਆਪ ਮਾਰ ਦੇਗੀ, ਮੈਂ ਤਾਂ ਕੀ ਮਾਰਨਾਗਾ।
ਅੱਜ ਮੈਂ ਸੋਚ ਹੀ ਰਹੀ ਸੀ ਵੀ ਮੈਂ ਅੱਜ ਆਹ ਪੁਲਿਸ ਦੀਆਂ ਪੋਸਟਾਂ ਨਿਕਲੀਆਂ ਨੇ, ਫਾਰਮ ਭਰਦਾ ਹੁਣ ਮੈਂ ਪੁਲਿਸ।
ਕੀ ਤੈਨੂੰ ਕਿਸੇ ਨੇ ਚਪੜਾਸੀ ਨਹੀਂ ਰੱਖਣਾ ਹੈਗਾ, ਲੱਗਦੀ ਪੁਲਿਸ ਦੀ। ਕੱਦ ਦੇਖਿਆ ਤੇਰਾ, ਗੇੜ ਮੁੰਡੇ ਇਹ ਜਿਹੜਾ ਕੇ ਕਰਦਾ ਤੇਰਾ।
ਮਾੜਾ ਤੁਹਾਡਾ ਵੀ ਤੁਹਾਡੇ ਮਹਿਕਮੇ ਚ ਗੰਦੇ ਜੇ।
ਹਾਂ ਹਾਂਜੀ ਗਾਇਸ, ਮੈਂ ਆਪਣਾ ਡਾਈਟ ਬਣਾ ਰਿਹਾ ਆਪਦੀ ਇਸ ਟਾਈਮ ਤੇ। ਰੋਟੀ ਦਾ ਹਜੇ ਕਿਉਂਕਿ ਬਣਨ ਨੂੰ ਟਾਈਮ ਲੱਗੂਗਾ, ਰੋਟੀ ਹਜੇ ਸਬਜ਼ੀ ਬਣ ਰਹੀ ਹੈਗੀ, ਥੋੜ੍ਹਾ ਲੇਟ ਆ ਕੰਮ, ਭੁੱਖ ਲੱਗ ਰਹੀ ਸੀਗੀ। ਤਿਆਰ ਕਰ ਦਾਂਗਾ ਚ ਪਾ ਕੇ ਮਿਰਚ ਮਸਾਲਾ ਵਧੀਆ ਬਣਾਉਣਾ ਇਹਨਾਂ ਨੂੰ। ਦੋ ਤਿੰਨ ਨਿੰਬੂ ਕੱਟ ਕੇ ਪਾਵਾਂਗੇ। ਲਓ ਜੀ ਗਾਇਸ, ਸਾਈਡ ਤਿਆਰ ਹੋ ਗਈ ਹੈ ਤੇ ਖਾਣੇ ਹੁਣ ਆਪਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਰੋਟੀ ਖਾਵਾਂਗੇ। ਆਹ ਦੇਖੋ ਬਣਾਉਣ ਲੱਗੇ ਨੇ, ਕੀ ਬਣਾ ਰਹੇ ਹੋਗੇ?
ਸੱਚੀ ਮਾਂ ਡਰਾ
ਡਰ ਗਈ।
ਮੈਂ ਪਤਾ ਨਹੀਂ ਕੀ ਹੋ ਗਿਆ।
ਆਲੂਆਂ ਦੀ ਸਬਜ਼ੀ ਬਣ ਰਹੀ ਹੈ ਜੀ ਗਾਇਸ, ਦੇਖੋ ਸੂਖੇ ਆਲੂ।
ਕੀ ਆਲੂ ਫਤਿਹ ਦੀ ਫਰਮਾਇਸ਼।
ਫਤਿਹ ਦੀ ਫਰਮਾਇਸ਼ ਹੈ, ਮੇਰੀ ਫਰਮਾਇਸ਼ ਤੇ ਦੀ ਕਹਿੰਦੇ ਬਣਾਓ ਦੇ।
ਹਾਂ, ਮੈਨੂੰ ਹਲਦੀ ਹਲਦੀ ਕੱਢ ਕੇ ਦਿੱਤਾ।
ਕਿਉਂ ਨਾ ਕੱਢ ਦੇ ਦੀ ਹੈ?
ਮੈਂ ਹਲਦੀ
ਹਲਦੀ ਕੱਢ ਲਾ, ਨੀਚੇ ਪਈ ਆ ਇੱਥੇ, ਅਜੇ ਨੀਚੇ ਪਈ ਆ ਹੋਰ। ਅੱਛਾ ਕੱਢ ਲਾ, ਕੱਢ ਲਾ।
ਕੱਢਦੀ ਹਟ ਜਾ ਲੂਣ ਮਿਰਚ ਨਾਲ।
ਚਲ ਮੈਂ ਜਾਣਾ ਅੰਦਰ ਜਾ, ਤੁਸੀਂ ਬਣਾ ਲਿਆਇਓ। ਲਓ ਗਾਇਸ, ਰੌਕਸੀ ਨੂੰ ਇੱਕ ਤਾਂ ਆਲੂ ਨੇ ਤੇ ਇੱਕ ਬਦਾਮ ਨੇਗੇ, ਪਾ ਕੇ ਦੇਖਦੇ ਆ ਵੀ ਕੀ ਖਾਊਗੀ ਇਹ ਪਹਿਲਾਂ। ਰੌਕਸੀ ਖਾਣਾ ਨਹੀਂ ਹੈਗਾ, ਚੰਗਾ ਪਰਾਂ ਹੋ।
ਲੈ ਆਲੂ ਖਾਊਗੀ ਆਲੂ। ਬਦਾਮ ਬਾਅਦ ਚ ਖਾਧਾ, ਪਹਿਲਾਂ ਆਲੂ ਖਾਧਾ। ਨਾ ਇਹ ਵੀ ਬਦਾਮ ਫੇਲ ਹੋ ਗਿਆ ਰੌਕਸੀ ਮੂਰੇ, ਆਲੂ ਪਾਸ ਹੋ ਗਿਆ। ਰੌਕਸੀ ਦਾ ਫੇਵਰੇਟ ਆਲੂ। ਚੱਕ ਖਾ ਜਾ। ਮੈਂ ਰੌਕਸੀ ਨੂੰ ਪਤਾ ਇੱਕ ਆਲੂ ਤੇ ਇੱਕ ਬਦਾਮ ਹੈ। ਮੈਂ ਦੇਖਦੇ ਹਾਂ ਚੱਲ ਵੀ ਰੌਕਸੀ ਕੀ ਖਾਊਗੀ, ਵੀ ਬਦਾਮ ਖਾਊਗੀ ਕਿ ਆਲੂ। ਤੇਰੇ ਹਿਸਾਬ ਨਾਲ ਉਹਨੇ ਕੀ ਖਾਧਾ ਹੋਊਗਾ, ਬਦਾਮ ਕਿ ਆਲੂ?
ਮੈਨੂੰ ਤਾਂ ਬਦਾਮ ਲੱਗ ਲਿਆ।
ਤੂੰ ਫੇਲ ਹੋ ਗਿਆ। ਰੌਕਸੀ ਨੇ ਖਾਧਾ ਸੀ ਆਲੂ, ਕਿਉਂਕਿ ਰੌਕਸੀ ਦਾ ਫੇਵਰੇਟ ਆਲੂ, ਤਾਂ ਕਰਕੇ।
ਹੈ।
ਦੇਖੋ ਦੋਵੇਂ ਬਾਪ ਪੁੱਤ ਕਿਵੇਂ ਬੈਠੇ ਰੋਟੀ ਖਾਂਦੇ ਹੋਗੇ। ਕਿਵੇਂ ਫਤਿਹ? ਫਤਿਹ ਦੀ ਫੇਵਰੇਟ ਸਬਜ਼ੀ।
ਅੱਜ ਲਿਆਂਦੀ ਵੀ ਫਤਿਹ ਨੇ ਆ ਗਈ ਮੇਰੇ ਵਾਸਤੇ।
ਹਾਂ, ਪਵਾ ਕੇ ਲਿਆਇਆ।
ਪਹਿਲਾਂ ਰੋਟੀ ਆ ਗਈ।
ਹਾਂ, ਮੈਂ ਕਿਹਾ ਸੀ ਮੈਂ ਫਤਿਹ ਰੋਟੀ ਪਾ ਕੇ ਲੈ ਜਾ। ਪਾ ਕੇ ਤਾਂ ਮੈਂ ਦਿੱਤੀ, ਵੈਸੇ ਚੱਕ ਹੀ ਲੈ ਕੇ ਆਇਆਗਾ।
ਅੱਜ ਅਸੀਂ ਰਹੇ ਵੀ ਦੋ ਜਾਣੇਗੇ ਰੋਟੀ ਖਾਣ ਵਾਲੇ।
ਕੋਈ ਨਾ, ਆਉਣ ਵਾਲੀ ਹੈ ਗੁਰਲੀਨ ਵੀ।
ਆਲਾ ਕਿੱਥੇ ਬਹੁਤ ਪਿਆ।
ਓ
ਹੈਲੋ।
ਹੈਲੋ ਬੱਚੇ, ਕਿਵੇਂ ਹੋ?
ਗੁਰਲੀਨ ਆ ਗਈ, ਗੁਰਲੀਨ ਆ ਗਈ।
ਠੀਕ ਆ।
ਕਿਵੇਂ ਹੋਇਆ ਪੇਪਰ ਲਾਸਟ ਵਾਲਾ?
ਵਧੀਆ ਹੋਇਆ।
ਲਾਸਟ ਸੀ ਹਨਾ ਅੱਜ? ਆ ਰੌਕਸੀ ਵੀ ਕਹਿੰਦੀ ਹਾਂ। ਦਿਖਾਈ ਕੀ ਆ, ਦਿਖਾਈ ਕੀ ਆ, ਦਿਖਾ ਤਾਂ ਦੇ।
ਮੇਰੀ ਚੀਜ਼ੀ ਆ। ਮੇਰੀ ਆ।
ਐਂ ਕਿਉਂ ਕਰਦੀਆਂ, ਦਿਖਾ ਦੇ।
ਦੇਖ ਲਓ।
ਐ ਹੱਥ 'ਚ ਫੜ ਕੇ, ਹੱਥ 'ਚ ਫੜ ਕੇ ਦਿਖਾ ਦੇ ਬਾਵਲੀ ਪੂਛ। ਅੱਛਾ, ਮੇਰੇ ਵਾਸਤੇ ਕੀ ਹੈ ਜੋ ਦੇਖਾਂ? ਆਹ ਮੇਰੇ ਵਾਸਤੇ
ਨਾ ਨਾ ਨਾ, ਜਵਾਬ ਬਣਾਉਣਾ।
ਲੈ ਫੜ। ਜੇ ਫਤਿਹ ਨੂੰ ਦਿਖਾਤੀ ਉਹ ਵੀ ਮੰਗੂ ਫਿਰ।
ਉਹਨੂੰ ਪਤਾ ਵੀ ਮੈਂ 10 ਰੁਪੀਸ ਲੈ ਕੇ ਗਈ ਸੀ। ਇਹ ਕਿਹੜਾ ਆ ਗਿਆ ਤੇ।
ਸਾਡੇ ਵਾਰੀ ਵੀਡੀਓ, ਆਪਦੇ ਵਾਰੀ ਵੀਡੀਓ ਨਹੀਂ ਬਣਾਉਂਦਾ।
ਜਵਾਕਾਂ ਤੋਂ ਆਹ ਸ਼ਖਸ ਦੇਖੋ ਗਾਇਸ, ਜਵਾਕਾਂ ਤੋਂ ਖੋ ਖੋ ਕੇ ਖਾਣ ਵਾਲਾ ਸ਼ਖਸ ਅਸੀਂ ਕਾਬੂ ਕਰ ਲਿਆ ਹੈਗਾ। ਛੋਟੇ ਛੋਟੇ ਜਵਾਕਾਂ ਤੋਂ ਉਹਨਾਂ ਦੀਆਂ ਚੀਜ਼ਾਂ ਖੋ ਖੋ ਕੇ ਖਾਂਦੀ ਹੁੰਦੀ ਸੀ ਇਹ।
ਹਾਂ, ਹੈ ਮੂੰਹ ਦਿਖਾਇਆ ਇਧਰ ਨੂੰ ਕਰਕੇ ਆਪਦਾ ਵੀ।
ਐ
ਆ ਦੇਖੋ, ਇਹ ਵੀ ਖਾ ਰਿਹਾ ਸੀਗਾ।
ਦਿਖਾਓ ਕਿੱਥੇ ਆ ਤੁਹਾਨੂੰ ਕਿਤੇ ਦੀਦਾ
ਜਿਹੜਾ ਖਾ ਲਿਆ, ਜਿਹੜਾ ਖਾਦਾ ਹੁਣ।
ਐ ਹੈ ਨਹੀਂ।
ਮੇਰੇ ਵੀ ਹੈ ਨਹੀਂ,
ਆਹ ਕੁੜੀ ਖਾਂਦੀ ਸੀਗੀ।
ਹੈ ਨੀ ਗਾ।
ਅਜੇ ਫਤਿਹ ਨੂੰ ਪਤਾ ਲੱਗ ਗਿਆ, ਫਤਿਹ ਕਹੂਗਾ ਮੈਨੂੰ ਵੀ ਦੇ, ਫਿਰ ਉਹਨੂੰ ਕੀ ਦੇਂਗੀ?
ਹਾਂ, ਕੁੜੀ ਪਹਿਲਾਂ ਪਹਿਲਾਂ ਖਾ ਲਾ। ਅੱਛਾ, ਉਹ ਲੈ ਕੇ ਆਈ ਆ ਮੇਰੇ ਵਾਸਤੇ, ਦੇਖੋ ਚਾਕਲੇਟ।
ਜਦਾ ਪਹਿਲਾਂ ਪਹਿਲਾਂ ਖਾ ਲਾ। ਐ ਪਹਿਲਾਂ ਮੇਰੇ ਵਾਸਤੇ ਵੀ ਸੀਗੀ ਇਹੀ ਚਾਕਲੇਟ। ਸਾਰਿਆਂ ਨੇ ਚਾਅ ਪੂਰਾ ਕਰ ਲਓ ਇੱਕ ਚਾਕਲੇਟ ਚੱਕ ਚੱਕ ਕੇ।
ਵੀ ਮੇਰੇ ਵਾਸਤੇ, ਮੇਰੇ ਵਾਸਤੇ।
ਵੀ ਇਹ ਮੇਰੇ ਵਾਸਤੇ ਲੈਂਦੀ, ਇਹ ਮੇਰੇ ਵਾਸਤੇ ਲੈਂਦੀ ਆ, ਖਾਣੀ ਉਸੇ ਨੇ ਹੈਗੀ।
ਖਾਣੀ ਉਹਨੇ ਅਸੀਂ।
ਹਾਂ, ਰੌਕਸੀ ਵਾਂਗੂ ਲੱਗ ਜਾਂਦੀ ਉਹਦੀ ਗੱਲ।
ਤੇਰਾ ਉਹ ਲਿਖਿਆ ਹੈ, ਦੱਸ ਪਹਿਲਾਂ ਸਾਨੂੰ ਕੀ ਹੈਗਾ।
ਹਾਂ ਕੁੜੀ, ਆਹ ਤੇਰਾ ਸਾਨੂੰ ਸਮਝ ਨਹੀਂ ਆਇਆ ਵੀ ਲਿਖਿਆ ਕੀ ਹੈਗਾ ਇਹ।
Tomorrow is my
ਇਹ ਤਾਂ ਅਸੀਂ ਪੜ੍ਹਦੇ ਸੀ ਉੱਪਰਲਾ ਨਾਓ ਮਾਈ, ਮਾਈ ਤੋਂ ਬਾਅਦ ਨਹੀਂ ਸਾਨੂੰ ਸਮਝ ਆਈ।
skate boots is not
Because
So side.
Suicide ਕਿੱਥੇ?
so side ਨਹੀਂ ਹੈਗਾ, so sad ਆ।
ਸੁਸਾਈਡ ਸੁਕਰਾ ਤੇ ਸੁਸਾਈਡ ਨਾ ਕਹਤਾ।
ਦੇਖ, ਕਿੰਨੇ ਫੁੱਦੂ ਬਣਾਉਂਦੇ ਨੇ ਨਾ ਮੈਨੂੰ ਤਾਂ।
ਓਹੋ, ਫਿਰ ਤੂੰ ਕਹੇ ਵੀ ਸੋ ਸਾਈਡ
ਦੇਖ ਕੜਾਹ ਵਾਂਗੂ ਲੈਂਦੇ ਨੇਗੇ।
ਨਾ, ਇਹਨੇ ਕੜਾਹ ਵੀ ਪਿਆ ਚ ਕੜਾਹ ਗਰਮ ਕਰ ਲਿਆ, ਕੜਾਹ ਤੋਂ ਜ਼ਿਆਦਾ ਆ ਗਿਆ। ਅੱਜ ਸਵੇਰੇ ਬਣਾਏ ਸੀ ਗਾਇਸ ਇਹਨਾਂ ਨੇ ਕੜਾਹ, ਹੁਣ ਯਾਦ ਆ ਗਿਆ ਸਾਨੂੰ। ਆਵੇ ਜਾਊ ਤੇਰਾ ਲੈ ਮਾੜਾ ਜਿਹਾ ਗਰਮ ਕਰਕੇ।
ਖਾ ਲੈ, ਮੈਂ ਤਾਂ ਤੈਨੂੰ ਪਹਿਲਾਂ ਕਿਹਾ ਸੀ ਵੀ ਕੜਾਹ ਖਾ ਲੈ।
ਹੁਣ ਖੋਜ ਹੀ ਪੈਣ ਲੱਗ ਗਈ ਕਿ ਦੁਪਹਿਰਾ ਹੋ ਗਿਆ।
ਹਾਏ, ਹੁਣ ਮੈਂ ਤਾਂ ਉੱਠਿਆ ਨੀ ਜਾਂਦਾ, ਇੰਨੀ ਹਿੰਮਤ ਨਹੀਂ ਜਾਈ ਫਿਰਦੀ ਹੁੰਨੀ ਆ, ਉਹ ਤਾਂ ਮੈਨੂੰ ਕਹਿੰਦਾ ਨਹੀਂ।
ਲਿਆ ਹੁਣ ਆ ਦੇਖ, ਅੱਧੇ ਪੈਰ ਤੇਰੇ ਥੱਲੇ ਹੀ ਨੇਗੇ। ਚੱਲ ਭੱਜ ਜਾ, ਜਾ ਭੱਜ ਲਿਆ।
ਵਾਓ, ਦੇਖੋ ਡੈਡ ਪੈਣ।
ਲੈ ਦੇਖਾਂ, ਇਹ ਤਾਂ ਮੈਨੂੰ ਬੱਲਾ ਲੱਗਦਾ ਗਾ।
ਆ ਦੇਖੋ ਨਾ, ਦੇਖ ਲਓ, ਆ ਦੇਖੋ,
ਦੇਖਾਂ ਹੁਣ ਨਾਲ ਦਿਖਾਉਂਦੀ ਨਹੀਂ ਹੈਗੀ,
ਆਹੀ ਦੇਖ ਲਓ ਜਿਹੜਾ ਦੇਖਣਾ।
ਦੇਖ।
ਨਾਲੇ ਤੇਰਾ ਐਡਾ ਹੈ ਨਹੀਂ, ਜੀਰਾ ਨਹੀਂ ਹੈਗਾ। ਚੱਲ ਮੈਂ ਨਹੀਂ ਦੇਖਣਾ, ਲੈ ਕੁੜੀ ਕੜਾਹ ਖਾਈਏ। ਤੁਸੀਂ ਕਹਿਣਾ ਚਾਹੋਗੇ ਕੁਛ ਆਪਣੇ ਗੁਨਾਹ ਬਾਰੇ, ਜਿਹੜਾ ਤੁਸੀਂ ਉਹ ਬੱਚੇ ਤੋਂ ਚਾਕਲੇਟ ਖੋਹ ਰਹੇ ਸੀਗੇ?
ਨਾ
ਆ ਦੇਖੋ ਡੈਡ,
ਕੁਛ ਨਹੀਂ ਕਹਿਣਾ ਚਾਹੁੰਦੇ? ਦੱਸ ਗਲੀਨ ਕੀ ਹੋ ਰਿਹਾ ਸੀਗਾ?
ਮੈਂ ਚਾਕਲੇਟ ਖਾ ਰਹੀ ਸੀ ਆਰਾਮ ਤੇ ਆ ਕੇ ਵਿੱਚੋਂ ਮੇਰਾ ਹੱਥ ਖਿੱਚ ਕੇ ਖਾਣ ਵਾਲੇ ਸੀ।
ਕੁੜੀਏ, ਤੈਨੂੰ ਸ਼ਰਮ ਸੁਰਮ ਨਹੀਂ ਆਈ ਮਾੜੀ ਮੋਟੀ? ਜਵਾਕ ਤੋਂ ਚਾਕਲੇਟਾਂ ਖੋਹ ਖੋਹ ਕੇ ਖਾਨੀ ਆ। ਹਾਂਜੀ ਜੀ ਨਾ ਗਲੀਨ।
ਹੂੰ ਹੂੰ
ਬਸ ਉਹ ਖੜਿਆ ਸਾਹਮਣੇ ਖੜਿਆ ਹੈਗਾ ਬੱਚਾ।
ਨਾ, ਮੈਂ ਖਾਧੀ ਹੋਣੀ, ਝੂਠ ਕੇ ਬੋਲੀ ਆਪਾਂ।
ਅੱਧੀ ਤਾਂ ਨਹੀਂ, ਕੋਸ਼ਿਸ਼ ਤਾਂ ਕਰੀ ਸੀ, ਖੋ ਤਾਂ ਰਹੀ ਸੀ।
ਨਾ, ਕੋਸ਼ਿਸ਼ ਵੀ ਨਹੀਂ ਕਰੀ।
ਮੰਨ ਜਾ, ਮੰਨ ਜਾ,
ਨਾ।
ਹੂੰ।
ਮੰਨ ਜਾ, ਅਸੀਂ ਕੁੱਟ ਕੇ ਬਣਾਵਾਂਗੇ।
ਨੋ।
ਮੰਨ ਮੰਨ।
ਚੰਗਾ ਖਾਂਦੀ ਸੀ, ਖਾਂਦੀ ਸੀ।
ਦੇਖੋ ਗਾਇਸ, ਸੱਚ ਨਿਕਲਿਆ ਆ।
ਸੱਚ ਬੋਲ ਦਿਆ ਇਸਨੇ, ਸੱਚ।
ਪੁਲਿਸ ਵਾਲੇ ਗਵਾਹ ਹੀ ਲੈਂਦੇ ਨੇ ਸੱਸ ਸੱਸ।
ਸੱਸ
ਅੱਜ ਮੈਨੂੰ ਕੀ ਹੋਏਗਾ, ਮੈਨੂੰ ਫਿਸਲੀ ਜਾਂਦੀ ਹੈ ਜੀਭ ਵੀ ਫਿਸਲੀ ਜਾਂਦੀ ਹੈ ਅੱਜ।
ਸੱਸਾਂ ਯਾਦ ਆ ਰਹੀਆਂ ਨੇ ਤਾਂ ਬੂ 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 ਬੂ। ਐਸੀ ਜੀਬ ਲੱਪਲ ਪਾਈ। ਇੱਕ ਤੁਹਾਨੂੰ ਮੈਂ ਦੱਸਦਾ, ਅੱਜ ਭਾਈ ਮੈਂ ਗਿਆ ਏਅਰਪੋਰਟ ਤੇ ਹੈ। ਏਅਰਪੋਰਟ ਤੇ ਉੱਥੇ ਜਾ ਕੇ ਇੱਕ ਤਮਾਸ਼ਾ ਦੇਖਿਆ।
ਹੂੰ
ਤਮਾਸ਼ਾ ਕੀ ਸੀਗਾ? ਉੱਥੇ ਇੱਕ ਬੁੜੀ ਬੈਠੀ, ਉਮਰ ਜੀ ਦੀ ਸੀਗੀ, ਥੋੜੀ ਜਿਹੀ ਭਾਰੀ ਜੀ।
ਹੂੰ ਹੂੰ ਹੂੰ
ਕਿਉਂ ਜਿਹੜਾ ਜਿੱਥੇ ਉਹ ਛੱਡਦੇ ਹੁੰਦੇ ਡਿਪਾਰਚਰ ਹੈਗਾ, ਉਹ
ਥੋੜੀ ਜਿਹੀ ਗਿਆ
ਹੂੰ ਹੂੰ
ਹੈਗਾ ਪਹਿਲੀ ਮੰਜ਼ਿਲ ਤੇ। ਔਰ ਪਹਿਲੀ ਮੰਜ਼ਿਲ ਦੇ ਉੱਪਰ ਥੋੜੀ ਹਾਈਟ ਹੈਗੀ। ਸਵੇਰ ਸਵੇਰ ਦਾ ਟਾਈਮ ਆ, 5:30 ਵਜੇ ਦਾ, ਹਵਾ ਚੱਲ ਰਹੀ ਠੰਡੀ ਠੰਡੀ, ਠੰਡ ਵੀ ਸੀਗੀ, ਤਾਂ ਹੀ ਤਾਂ ਇੰਨਾ ਸੂਟ ਪਾਈ ਖੜੀ ਹੈਗੀ ਕੁੜੀ।
ਹੂੰ
ਤੇ ਉਹਨਾਂ ਨਾਲ ਦੋ ਤਿੰਨ ਮੁੰਡੇ ਹੋਰ, ਇੱਕ ਉਹਨਾਂ ਨਾਲ ਕੁੜੀ ਜੀ, ਉਹ ਚੇਅਰਾਂ ਤੇ ਬੈਠੇ, ਮੂਹਰੇ ਚੇਅਰ ਜੀ ਲੱਗੀ ਹੁੰਦੀ ਵੇਟਿੰਗ ਕਰਨ ਵਾਸਤੇ। ਉਹਨਾਂ ਕੋਲ ਸਮਾਨ ਸਮੂਨ ਸਾਰਾ ਉੱਥੇ ਹੀ ਮੂਹਰੇ ਪਿਆ ਤੇ ਬੁੜੀ ਲੱਗੀ ਪਈ ਕਰਨ ਠੰਡ ਨਾਲ ਹਨਾ, ਉੱਚੀ ਉੱਚੀ ਆ।
ਹੂੰ।
ਮਾਲਾ ਕੋਈ ਮਿਲ ਮੁਲਣ ਵਾਸਤੇ ਉਹ ਆਏ ਹੋਏ ਨੇਗੇ ਵੀ ਕੋਈ ਜਾਂਦਾ ਹੋਊ ਬਾਹਰ ਹਨਾ, ਤਾਂ ਕਰਕੇ ਕਰ ਰਹੇ ਹੈਗੇ।
ਫਿਰ
ਮੈਂ ਰੋਂਦੀ ਹੈਗੀ ਜੇ ਮਿਲ ਕੇ, ਮੈਂ ਇਮੋਸ਼ਨਲ ਹੋ ਜਾਂਦਾ ਬੰਦਾ।
ਹੂੰ
ਬਾਅਦ ਚ ਉਹਨਾਂ ਨੇ ਕਿਹਾ, इतनी तो ठंडी भी नहीं है, वो देखो वहां पर इतने शॉर्ट कपड़े पहन के जा रहे हैं, उनको ठंडी नहीं लग रही, आपको ठंडी लग रही है।
ਹੂੰ
<laughs> ਮਾਲਾ ਫੇਰ ਮੈਂ ਠੰਡ ਤੋਂ ਕਰ ਰਹੀ ਹੈ ਬੁੜੀ, ਮੈਂ ਕਿਵੇਂ ਕੱਡੇ ਕੱਡੇ ਉਹ ਕਰਦੇ ਨੇ ਚਲੱਤਰ, ਮੈਂ ਜਵਾਕ ਵੀ ਨਹੀਂ ਕਰਦੇ ਹੈਗੇ।
ਹੂੰ।
ਮੈਂ ਨਿਸ਼ਾਨੀ ਮੈਂ ਨਹੀਂ ਕਰਨ ਲੱਗੀ ਵੀ ਹੈਗੀ।
ਹਾਏ, ਕੋਈ ਵਿਚਾਰੀ ਰਜ਼ਾਈ ਚੋਂ ਠਾਲ ਲਿਆਂਦੀ ਹੋਗੀ ਤਾਂ ਹੀ ਔਖੀ ਹੋ ਗਈ, ਰਜ਼ਾਈ ਨਾਲੇ ਚੱਕ ਲਿਆਉਣੀ ਪੈਣਾ।
ਹੋਰ ਦੇਖ, ਚੰਗੀ ਭਲੀ ਬੁੜੀ ਇੰਨੀ ਸਿਆਣੀ ਬਣੀ ਉਮਰ ਦੀ ਵਿਚਾਰੀ ਠੰਡ ਨਾਲ ਕੰਬਣ ਲੱਗੀ ਪਈ।
ਹਾਏ, ਕਿੰਨੀ ਬੇਇੱਜ਼ਤੀ ਮਹਿਸੂਸ ਹੁੰਦੀ ਹੈ ਨਾ ਜਦੋਂ ਇਹਨੇ ਕੋਈ ਕਰਦਾ ਹੈਗਾ।
ਹੋਰ ਉਹ ਵਿਚਾਰੇ ਕੱਚੇ ਜਿਹੇ ਹੋ ਗਏ। ਦੀ ਕਾਲਾ ਕੁੜੀ ਆਪਦਾ ਨਿਬੇੜ ਦੇਗਾ, ਮੈਂ ਰੈਪਰ ਰੂਪਰ ਜੇ ਸਾਰੇ ਡਸਟਬਿਨ ਸਿੱਟਦੀ।
ਭਾਈ ਉਹਨੂੰ ਹਾਂ, ਜੇ ਉਹਨੂੰ ਕੁਛ ਦਿਖਾਇਆ ਫਿਰ ਤੇਰੇ ਕੁੱਟ ਪਊ।
ਹਾਂ, ਫਿਰ ਉਹ ਰੌਲਾ ਪਾਊਗਾ, ਆ ਗਿਆ, ਆ ਗਿਆ, ਆ ਗਿਆ,
ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ, ਆ ਰਿਹਾ ਗਾ, ਦੇਖ ਲੈ।
ਆ ਰਿਹਾ। ਕੈਮਰੇ 'ਚ ਦਿਖ ਰਹੀ ਹੈ ਬਾਈ, ਕੈਮਰਾ ਲਾ ਰੱਖਿਆ ਉਹਨੇ।
ਚੱਲ ਚੱਲ ਜਲਦੀ ਕਰ, ਜਲਦੀ ਕਵਰ ਕਵਰ ਸਿੱਟ ਦੇ ਨੇ ਆਪਦੇ, ਚੱਕ ਸਿੱਟ ਦੇ ਕਰਦੇ ਕੇ ਆ ਗਿਆ।
ਆ ਰਿਹਾ ਬੱਚਾ, ਆਈ ਤਾਂ ਉਹ ਆ ਗਿਆ, ਉਹ ਖੜਕਾਤਾ ਗੇਟ।
ਓਹੋ, ਮੈਂ ਤਾਂ ਬਾਈ ਫਸ
ਮੂੰਹ ਸਾਫ਼ ਕਰ ਲਗਾ ਜੀ। ਆ ਗਿਆ। ਜਾ ਕੱਪੜੇ ਪਾ।
ਹੈਲੋ ਬੱਚੇ,
ਕਿੱਥੋਂ ਆਇਆ ਓਏ? ਖੇਡ ਕੇ ਆਇਆ। ਮੈਂ ਬੈਡਮਿੰਟਨ ਖੇਡ ਕੇ ਆਇਆ ਮੈਂ।
ਅੱਛਾ, ਅਮਰੂਦ ਖਾਏਗਾ?
ਕਿੰਨੇ ਗੰਦੇ ਕੀਤੇ ਨੇ ਕੱਪੜੇ।
ਚੀਰ ਕੇ ਦੇਵਾਂ?
ਠੀਕ ਹੀ ਨੇ।
ਹੱਥ ਤਾਂ ਸਾਫ਼ ਕਰ ਲਿਆ।
ਹੱਥ ਧੋ ਕੇ ਆਏ ਨੇ।
ਕੀ ਗਏ ਸੀ? ਕੀ ਕੀ ਹੋਊਗਾ ਸਵੇਰੇ ਸਵੇਰੇ ਨੂੰ, ਹਨਾ? ਸਵੇਰੇ ਸਵੇਰੇ ਗਏ ਸੀ।
ਨਹੀਂ, ਹਾਂ, ਪਤਾ ਨਹੀਂ ਕੀ ਕਹਿਣ ਲੱਗੀ ਸੀ ਮੈਂ, ਕੁਛ ਕਹਿਣ ਲੱਗੀ, ਸੱਸੇ ਨਿਕਲ ਜਾਂਦੀ ਪਤਾ ਨਹੀਂ। ਸੁਬਾ ਸੁਬਾ ਨਹੀਂ, ਸੱਚ ਸੱਚ ਕਹਿੰਦੀ ਸੀ ਮੈਂ।
ਸੋ ਸੋ ਸੱਸ
ਮਾਂ ਪੁਲਿਸ ਵਾਲੇ ਤਾਂ ਸੱਚ ਉਗਲਵਾਈ ਲੈਂਦੇ ਨੇਗੇ।
ਪੁਲਿਸ ਵਾਲੇ ਤਾਂ ਸੱਸ ਅਗਲ ਲਵਾਈ ਲੈਂਦੇ ਨੇ।
ਤੇ ਮੇਰੀ ਜੀਭ ਫਿਸਲੀ ਜਾ ਰਹੀ ਹੈਗੀ।
ਆ ਅਮਰੂਦ ਗਾਵਾ ਮੈਨੂੰ ਵੀ ਦੇ ਦੀ ਚੰਗਾ। ਇਸ ਹੁਣ ਅਸੀਂ ਅਨਾਰ ਛਿੱਲ ਲਿਆ, ਅਨਾਰ ਖਾਣ ਲੱਗੇ ਪੈ ਗਈ। ਆਹ ਕੁੜੀ ਸਾਡੀ ਰਹੀ ਨਹੀਂ, ਕਹਿੰਦੀ ਅਨਾਰ ਖਾਣਾ ਹੀ ਖਾਣਾ ਮੈਂ। ਜਿਹੜਾ ਭੋਗ ਲਿਆਂਦਾ ਸੀਗਾ ਅਸੀਂ ਨਾਨਕਸਰ ਗਿਆ ਸੀ ਮੈਂ, ਉਦੋਂ ਭੋਗ ਲਿਆਂਦਾ ਸੀ ਬਾਬਾ ਜੀ ਦਾ, ਇਹ ਉਹ ਵਾਲਾ ਖਾ ਰਹੇ ਹਾਂ ਹੁਣ ਅਸੀਂ। ਆਹ ਹੱਥ ਆਇਆ ਕੋਈ ਮੰਗਣ ਵਾਸਤੇ।
ਉਹ ਕਹਿੰਦੇ ਸੀ, ਇਹ ਤਾਂ ਕਹਿੰਦਾ ਸੀ ਕੋਈ ਹੱਥ ਵੀ ਮੇਰੇ ਤਾਂ ਛਿੱਲਣਾ ਹੀ ਨਹੀਂ ਆਉਂਦਾ, ਬਹੁਤ ਔਖਾ।
ਹਾਂ
ਛਿੱਲਣਾ ਯਾਰ, ਇਹ ਖਾਣ ਤਾਂ ਆਉਂਦਾ।
ਚੱਕ ਭੁੱਖੜੇ, ਬਾਬਾ ਜੀ ਦਾ ਭੋਗ ਤਾਂ ਦੇ ਦਿੱਤਾ ਤੈਨੂੰ ਚੱਲਿਆ ਹੋਇਆ ਸੀ
ਮੈਨੂੰ ਤਾਂ ਕਾਹਨੂੰ ਦੇਤਾ, ਖਾਦਾ ਨਹੀਂ ਆ, ਹਾਜ਼ਮ ਨਹੀਂ ਆਉਣਾ।
ਉਹ, ਫਿਰ ਤਾਂ ਹੀ ਦੇ ਦੇਣਾ ਵੀ ਹਾਜ਼ਮ ਨਹੀਂ ਆਉਣਾ ਤੈਨੂੰ।
ਚਲ ਆ ਵੀ ਦੇ ਦੋ, ਵਾਪਸ ਹੀ ਕਰ ਦੋ ਇਹ ਵੀ।
ਸੁਣ ਲਾ
ਹਾਂ
ਕਿੱਧਰ ਵਾਇਰਲੈਸ, ਕਿੱਧਰ ਵਾਇਰਲੈਸ।
ਹਾਂ, ਠੀਕ।
ਰਿਸ਼ਤੇਦਾਰੀ ਨੇ ਫੋਨ ਲਾ ਰੱਖਿਆ ਹੈਗਾ। ਬੱਚੇ ਆਪਣਾ ਖੇਡ ਰਹੇ ਨੇ ਬਾਹਰ ਤੇ ਉਹ ਆਪਣਾ ਫੋਨ ਤੇ ਲੱਗੇ ਪਏ ਨੇਗੇ। ਫਤਿਹ ਅੰਦਰ ਬੈਠਾ ਟੀਵੀ ਦੇਖਣ ਲੱਗਿਆ ਪਿਆ ਹੈਗਾ। ਆ ਦੇਖੋ ਗੇਮ ਖੇਡ ਰਹੇ ਆ। ਅੱਛਾ LCD ਤੇ ਗੇਮ ਆ। ਆਹ ਦੇਖੋ ਸਾਪ ਸੀੜੀ, ਸਾਪ ਸੀੜੀ ਵਾਲੀ ਗੇਮ ਤੂੰ ਇਕੱਲਾ ਹੀ ਖੇਡਣ ਲੱਗਿਆ ਪਿਆ, ਬਾਹਰ ਖੇਡ ਲੈਂਦਾ ਤੂੰ ਉਹਨਾਂ ਨਾਲ, ਤੂੰ ਕਾਹਤੋਂ ਨਹੀਂ ਗਿਆ? ਲੜ ਲੁੜ ਕੇ ਭੱਜਿਆ ਉਹਨਾਂ ਨਾਲ, ਉਹ ਤਾਂ ਖੇਡ ਰਹੇ ਨੇਗੇ, ਇਹ ਲੜ ਕੇ ਆ ਗਿਆ। ਹੁਣ ਮੈਂ ਸੋਚੀ ਜਾਂਦਾ ਵੀ ਮੈਂ ਕੀ ਕਰਾਂ। ਪਹਿਲਾਂ ਇਹਨਾਂ ਨਾਲ ਅੱਜ ਸਾਰੇ ਕੱਪੜੇ ਜਿਹੜੇ ਸਾਰੇ ਕੱਪੜੇ ਸਮਾਏ ਨੇਗੇ, ਸਰਦੀ ਵਾਲੇ ਕੱਪੜੇ ਜਿਹੜੇ ਉਹ ਰੱਖ ਤੇ, ਗਰਮੀ ਵਾਲੇ ਕੱਪੜੇ ਜਿਹੜੇ ਉਹ ਕੱਢ ਲਏ ਨੇਗੇ। ਔਰ ਹੁਣ ਆਪਣਾ ਰਸੋਈ ਦੇ ਵਿੱਚ ਨੇਗੇ, ਸਬਜ਼ੀ ਭਾਜੀ ਬਣਾ ਰਹੇ ਨੇਗੇ ਤੇ ਫਿਰ ਉਹ ਤੋਂ ਬਾਅਦ ਰੋਟੀ ਲਾਉਣਗੇ। ਮੈਂ ਉਹਨਾਂ ਟਾਈਮ ਸੋਚਦਾ ਵੀ ਕੀ ਕਰਾਂ, ਵਿਹਲਾ ਬੈਠਾਂਗਾ, ਟੀਵੀ ਦੀ ਟਾਈਮ ਪਾਸ ਕਰਦੇ ਆਂ ਫਿਰ। ਚੱਲ ਫਤਿਹ ਕੁਛ ਦੇਖੀ ਇੱਧਰ ਹੋ। ਚਲੋ ਗਾਇਸ, ਇੱਕ ਸਾਡੀ ਮੂਵੀ ਰਹਿੰਦੀ ਹੈ ਦੇਖਣ ਵਾਲੀ, ਉਹ ਦੇਖਦੇ ਆ, ਉਹ ਦੇਖ ਕੇ ਟਾਈਮ ਪਾਸ ਕਰਦਾ, ਨਹੀਂ ਤਾਂ ਟਾਈਮ ਹੀ ਨਹੀਂ ਪਾਸ ਹੋ ਰਿਹਾ।
ਅੱਜ ਕਿੰਨੀ ਅੱਜ
2 hours later.
ਰੋਟੀਆਂ ਆ ਗਈਆਂ ਸ਼ਾਮ ਦੀਆਂ ਇਹਨਾਂ ਦੀਆਂ।
ਮੂਵੀ ਚ ਮੂਵੀ
ਮੂਵੀ ਦੇਖਣੀ ਆ, ਮੂਵੀ ਦਿਖਾ ਦਿੰਦੇ ਆ ਤੁਹਾਨੂੰ। ਕਿਹੜੀ ਲਾਈਏ ਬੋਲੋ?
ਵੀ ਮਾਰਚ ਲੈ ਕੇ ਚੱਲੋ।
ਸਿਨੇਮਾ 'ਚ ਲੈ ਕੇ ਚੱਲੋ, ਸਿਨੇਮਾ 'ਚ ਲੈ ਕੇ ਚੱਲੋ। ਤੁਹਾਨੂੰ ਪਤਾ ਨਵੀਂ ਮੂਵੀ ਆਈ ਹੈ, ਉਹ ਲਾਉਣੀ ਆ ਹੁਣ ਆਪਾਂ।
ਜਵਾਕ ਆਏ ਕਹਿ ਰਹੇ ਨੇ, ਕਹਿੰਦੇ ਸਾਨੂੰ ਡੈਡ ਕਿਤੇ ਲੈ ਕੇ ਨਹੀਂ ਗਏ ਹੈਗੇ, ਹੁਣ ਸਾਨੂੰ ਫਿਲਮ ਦਿਖਾ ਕੇ ਲਿਆਓ।
ਅੱਛਾ ਹੁਣ ਤੁਹਾਨੂੰ ਰਾਤ ਨੂੰ ਫਿਲਮ ਦਿਖਾ ਕੇ ਲਿਆਵਾਂ 8 ਵਜੇ,
ਹਾਂ।
10 7 ਵੱਜਣੇ 7।
ਦਿਨ ਨਹੀਂ ਚੜ੍ਹਦਾ। ਆਪਾਂ ਤਾਂ ਦਿਨੇ ਦੇਖਾਂਗੇ, ਦਿਨੇ ਦੇਖਾਂਗੇ।
ਮੈਂ ਪਿਛਲੀ ਵਾਰ ਲੈ ਕੇ ਨਹੀਂ ਗਿਆ ਸੀ। ਮਾਮੂ ਨਾਲ ਗਿਆ ਸੀ ਯਾਰ।
ਮੇਰੇ ਮਾਮੂ ਨਾਲ ਗਏ ਸੀ, ਹੁਣ ਕਿਹਦੇ ਨਾਲ ਜਾਵਾਂਗੇ?
ਆਪਾਂ ਲੱਗ ਜਾਂਦੇ ਆ।
ਨਾ ਆਪਾਂ ਨਹੀਂ ਐ ਨਹੀਂ ਜਾਂਦੇ ਭਾਈ, ਰਾਤ ਦਾ ਟਾਈਮ ਹੁੰਦਾ ਕਿ ਰਾਤ ਨੂੰ ਜ਼ਰੂਰੀ ਹੈ ਜਾਣਾ।
ਪਰ ਮੈਂ ਨਹੀਂ।
ਘਰੇ ਹੀ ਦੇਖ ਲਓ, ਇੰਨੇ ਪੈਸੇ ਲਾ ਕੇ ਤੁਸੀਂ ਉੱਥੇ ਦੇਖ ਕੇ ਆਓਗੇ, ਐਡੀ ਵੱਡੀ LCD ਹੈਗੀ, ਇਹ 'ਤੇ ਦੇਖ ਲਓ।
ਚਲੋ ਹੋਰ ਕਿਤੇ ਐਂਟਰਟੇਨਮੈਂਟ ਕਰ ਆਵਾਂਗੇ ਆਪਾਂ, ਕਿਤੇ ਹੋਰ ਘੁੰਮ ਆਵਾਂਗੇ। ਨਾਨੂ ਕੀ ਦੇਖ ਲੈ, ਨਾਨੂ ਕੀ ਜਾਇਆ ਆਵਾਂਗੇ ਕੱਲ ਨੂੰ। ਜਾਂਦੇ ਨਹੀਂ ਨਾਲ ਜਾਈਏ ਤੈਨੂੰ? ਬਾ ਠੀਕ ਹੈ, ਤੂੰ ਘਰੇ ਰਹੀਂ, ਨਿਗਾਹ ਰੱਖੀ ਜਾਏਗਾ ਘਰ ਦੀ, ਰਾਖੀ ਰੱਖੀ ਘਰ ਦੀ, ਠੀਕ ਹੈ ਜੀ।
ਹਾਂਜੀ।
ਇਹਨੂੰ ਆਪਾਂ ਛੱਡ ਕੇ ਆਵਾਂਗੇ ਘਰੇ। ਕੀ ਖਾਈ ਜਾਂਦੀ ਤੂੰ ਇਕੱਠੀ? ਚ ਬਿਸਕਟ ਇਕੱਠੇ ਦੋ ਦੋ ਭੱਜੇ ਜਾਂਦੇ ਸੀ ਕਿਤੇ
ਮੈਂ ਚੱਕ
ਹੈਂ।
ਜੇ ਤੈਨੂੰ ਚੱਕ ਕੇ ਕੁੱਟ ਪਊ।
ਨਾ ਤੂੰ ਆਰਾਮ ਨਾਲ ਖਾ ਲਾ, ਚੋਰੀ ਚੋਰੀ ਖਾਈ ਜਾਂਦੀ ਹੈਗੀ। ਉਹ ਮੁੰਡੇ ਤੂੰ ਰੋਟੀ ਖਾ ਲਾ, ਉਹ ਰੋਟੀ ਪੀਏ ਤੇਰੀ
ਇੱਕ ਖਾਧਿਆ ਸੀਗਾ, ਦੋ ਦੋ ਬਣਾ ਦੇ।
ਹੜੋ ਚੱਕ ਸੀ।
ਲਾ ਦੇ ਦੋ ਦੇ ਕੀ ਕੁਛ ਕਰਨ ਲੱਗੇ ਪਏ ਨੇਗੇ। ਚਲੋ ਗਾਇਸ, ਇਹਨਾਂ ਦਾ ਨਿਪਟਾਰਾ ਨਹੀਂ ਹੁੰਦਾ ਹੈਗਾ ਕਦੇ ਵੀ, ਇਹ ਤਾਂ ਆਪਣਾ ਬਸ ਆਹੀ ਕੁਛ ਕਰੀ ਜਾਣਗੇ। ਆ ਇੱਧਰ ਚੋਰੀ ਚੋਰੀ ਖਾਣ ਤੇ ਲੱਗੀ ਰਹਿੰਦੀ ਹੈਗੀ, ਆ ਇੱਧਰ ਨੇ ਇਹ ਖਾਂਦੀ ਨਹੀਂ ਹੈਗੀ ਕੋਈ ਵੀ। ਹੁਣ ਮੂਵੀ ਦੇ
ਚੋਰੀ ਚੋਰੀ ਮੈਂ ਕੋਈ ਨਹੀਂ, ਜਦੋਂ ਕੈਮਰਾ ਔਨ ਕਰ ਲੈਂਦਾ ਜਾਂ ਮੈਂ ਕੁਝ ਖਾਣ ਲੱਗਦੀ ਆ ਜਾਂ ਤੁਸੀਂ ਖਾਂਦੇ ਹੋ ਉਦੋਂ।
ਕੀ ਕੀ ਕਰਦੀਆਂ, ਅਸੀਂ ਤਾਂ ਕਿੱਥੇ ਖਾਂਦੇ ਆਂਗੇ, ਆ ਬੈਠਾਂਗੇ ਰੋਟੀ ਆ ਮੂਹਰੇ ਪਈ ਆ, ਰੋਟੀ ਖਾਣ ਕੀ ਨਹੀਂ ਵੀ ਤਰਸੇ ਪਏ ਆਂਗੇ।
ਇਹ ਜਮੀ ਖਾਂਦੇ ਨੇ। ਹਾਂ ਹਾਂ। ਹੂੰ।
ਇਹ ਡਾਈਟ ਸ਼ੁਰੂ ਕਰੀ ਹੈਗੀ। ਚਲੋ ਠੀਕ ਹੈ ਗਾਇਸ, ਅੱਜ ਦਾ ਜਿਹੜਾ ਬਲੌਗ ਆ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਤੁਹਾਨੂੰ ਸਾਡਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਬਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ, ਔਰ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਮਿਲਦੇ ਹਾਂ ਤੁਹਾਨੂੰ ਆਪਾਂ ਕੱਲ੍ਹ ਨੂੰ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ bye bye, good night.
Bye.